ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਤਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ 450 ਸਾਲਾ ਜੋਤੀ ਜੋਤ ਦਿਹਾੜਾ ਪਵਿੱਤਰ ਨਗਰੀ ਸ੍ਰੀ ਗੋਂਜਵਾਲ ਸਾਹਿਬ ਵਿਖੇ 15 16 17 18 ਸਤੰਬਰ 2024 ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ 450 ਸਾਲਾ ਜੋਤੀ ਜੋਤ ਦਿਹਾੜਾ ਮਨਾਉਂਦੇ ਆ ਵੱਖ-ਵੱਖ ਪਿੰਡਾਂ ਸ਼ਹਿਰਾਂ ਤੋਂ ਵਿਸ਼ਾਲ ਨਗਰ ਕੀਰਤਨ ਅੰਮ੍ਰਿਤਸਰ ਤੋਂ ਗੋਲਵਾਲ ਸਾਹਿਬ 'ਤੇ ਫੰਕਸ਼ਨ ਹੋਏਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਅਮਰਦਾਸ ਸਾਹਿਬ ਜੀ ਦੀ ਜਨਮ ਭੂਮੀ ਪਿੰਡ ਬਾਸਰਕੇ ਤੋਂ ਵਿਸ਼ਾਲ ਨਗਰ ਕੀਰਤਨ ਆਰੰਭ ਹੋਵੇਗਾ ਜੋ ਬਾਬਾ ਬੁੱਢਾ ਸਾਹਿਬ ਜੀ ਸਥਾਨ ਤੋਂ ਹੁੰਦਿਆ ਹੋਇਆ ਸ੍ਰੀ ਚਰਨਤਾਰਨ ਸਾਹਿਬ ਤੋਂ ਗੋਲਵਾਲ ਸਾਹਿਬ 'ਤੇ ਪਹੁੰਚੇਗਾ। ਜਿਸ ਵਿੱਚ ਗੁਰੂ ਅਮਰਦਾਸ ਸਾਹਿਬ ਜੀ ਦੀਆਂ ਪਰਾਤਨ ਨਿਸ਼ਾਨੀਆਂ, ਗੁਰੂ ਸਾਹਿਬ ਦੇ ਕੇਸ ਅਤੇ ਚੂੜਾ ਸਾਹਿਬ ਤੇ ਹੋਰ ਪਰਾਤਨ ਨਿਸ਼ਾਨੀਆਂ ਦੇ ਦਰਸ਼ਨ ਸੰਗਤਾਂ ਨੂੰ ਕਰਵਾਏ ਜਾਣਗੇ। 17 ਸਤੰਬਰ 2024 ਨੂੰ ਖਦੂਰ ਸਾਹਿਬ ਤੋਂ ਪੈਦਲ ਨਗਰ ਕ੍ਰਿਸ਼ਨ ਜਤਰਾ ਕੱਢੀ ਜਾਵੇਗੀ ਜਿਸ ਵਿੱਚ